ਵੀਰ, ਅੱਜ ਆਪਾਂ ਫੇਰ ਵੱਟਾਂ ਲਿੰਬਣ ਵਾਲੀ ਮਸ਼ੀਨ ਨਾਲ ਦਿਨ ਦੀ ਸ਼ੁਰੂਆਤ ਕਰਦੇ ਹਾਂ। ਹੋਰ ਸਾਰੇ ਠੀਕ ਠਾਕ, ਸੁੱਖ ਸਾਂਦ? ਕਿੰਨੇ ਕਿੰਨੇ ਏਰੀਆ 'ਚ ਕਿੱਥੇ ਕਿੱਥੇ ਮੀਂਹ ਪਿਆ? ਡੀਜ਼ਲ ਦੀ ਟੈਂਕੀ ਇੱਕ ਹੋਰ ਆ ਗਈ ਆ। ਇੱਕ ਖਤਮ ਹੋ ਗਈ ਆ। ਕੰਮ ਰੈਡੀ, ਵੱਟਾਂ ਵਾਲੀ ਮਸ਼ੀਨ। ਹੁਣ ਫੇਰ ਸ਼ੁਰੂ ਕਰਦੇ ਲਿੰਬਣ ਦਾ। ਰੋਟੀ ਰਾਟੀ ਖਾ ਕੇ ਲੈਨੇ ਵਾਹਿਗੁਰੂ ਦਾ ਨਾਮ।
ਕੱਲ੍ਹ ਲੈ ਕੇ ਬੱਚੇ ਚੋਂ ਇੰਨਾ ਗੰਦ ਕੱਢਿਆ ਤੇ ਫੇਰ
ਉਹ ਸਫਾਈ ਭਾਲਦਾ ਨਾ।
ਉਹਨੇ ਮੂੰਹ ਵਲੇਟ ਲਿਆ।
ਓਥੇ ਭਰਾ ਬਾਬਿਆਂ ਦੀ ਗੱਡੀ ਖੁੱਭੀ ਪਈ ਸੀ।
ਲੈ ਜੀ, ਅੱਜ ਵੱਟਾਂ ਮਸ਼ੀਨ ਜਿਹੜੀ ਆ, ਦੇਖੋ ਕਿੱਡੀ ਸੋਹਣੀ ਵੱਟ ਪਾਉਣ ਡਈ ਮਸ਼ੀਨ।
ਇਹ ਟਰੈਕਟਰ ਆਪਣਾ ਅਰਜਨ ਮੈਟ ਆ, ਸੁਹਾਗੇ ਦੇ ਹੱਥ ਨੂੰ ਬਹੁਤ ਕਾਮਯਾਬ ਆ। ਮਸ਼ੀਨ ਵੇਖ ਲਓ ਤੇ ਵੱਟਾਂ ਕਿੱਡੀਆਂ ਸੋਹਣੀਆਂ ਲਿੰਬਦੀ, ਨਜ਼ਾਰਾ ਆ ਜਾਂਦਾ ਯਾਰ ਵੱਟਾਂ ਲਿੰਬਦੀਆਂ। ਜਿਹੜੇ ਬੰਦੇ ਨੇ ਮਸ਼ੀਨ ਚਲਾ ਲਈ ਨਾ, ਉਹ ਗੁਣ ਹੀ ਗਾਊਗਾ ਇਹਦੇ। ਮੈਂ ਕਿਹਾ ਕਿੱਡੀ ਗੰਦੀ ਜਿਹੀ ਵੱਟ ਆ ਤੇ ਮਗਰਲੇ ਬੰਨੇ ਵੇਖ, ਜਿਸ ਤਰ੍ਹਾਂ ਦੋ ਦਿਨ ਕਿਤੇ ਸੁੱਕ ਗਈ ਵੱਟ, ਐ ਬਣ ਜਾਣੀ ਜਿਵੇਂ ਨਾ ਉੱਤੋਂ ਦੀ ਭਾਵੇਂ ਮੋਟਰਸਾਈਕਲ ਭਜਾਈ ਫਿਰ ਇਹਨੂੰ ਕੋਈ ਪਰਵਾਹ ਨਹੀਂ ਹੁਣ।
ਬਸ ਏਦਾਂ ਬਸ ਗੁੱਠਾਂ ਈ ਬੰਨ੍ਹਣੀਆਂ ਬੰਦਿਆਂ ਨੇ। ਬੰਦੇ ਵੀ ਸੌਖੇ ਤੇ ਆਪਾਂ ਵੀ ਸੌਖੇ। ਹਾਂ, ਕਿੱਦਾਂ ਨਜ਼ਾਰੇ ਮਸ਼ੀਨ ਦੇ ਕਿੱਦਾਂ? ਵੇਖ ਲਓ ਤੁਸੀਂ ਆਪੇ ਵੇਖ ਲਓ ਕਿੱਦਾਂ ਦੇ ਮੁੰਡੇ ਨਜ਼ਾਰੇ ਈ ਆ।
ਇਹ ਅੱਜ ਨਵਾਂ ਪਲਾਟ ਪੱਧਰ ਕਰਨ ਡਏ। ਇੱਥੇ ਨਾ ਮਸ਼ੀਨ ਖੁੱਭੀ ਸੀ ਪਿਛਲੇ ਸਾਲ, ਜਿਹੜੀ ਮੈਂ ਤੁਹਾਨੂੰ ਵੀਡੀਓ ਪਾਈ JCB ਨਾਲ। ਐਤਕੀਂ ਖੱਤੇ ਦੇ ਵਿੱਚ ਮਿੱਟੀ ਪਾਈ 100 ਕੁ ਟਰਾਲੀ ਦੇ, ਓਸੇ ਥਾਂ 'ਚ ਈ ਫੇਰ ਖੁੱਭ ਗਿਆ। ਨਾਲੇ ਵੀਡੀਓ ਬਣਾਉਂਦੇ, ਨਾਲੇ ਹੱਸਦੇ ਆ। ਵੇਖ ਲਓ ਵੀ ਇੰਨਾ ਇੰਨਾ ਚਿਰ ਨਹੀਂ ਟੋਆ ਮਰਦਾ ਇਹਦੇ ਪੈਲੀ ਦਾ ਮੰਡ 'ਚ।
ਅੱਜ ਬਾਬੇ ਨਾਨਕ ਦਾ ਨਾਂ ਲੈ ਕੇ ਝੋਨੇ ਦੇ ਸੀਜ਼ਨ ਦਾ ਕੰਮ ਸ਼ੁਰੂ ਹੋ ਗਿਆ। ਅੱਜ ਪਹਿਲਾ ਖੱਤਾ, ਬਹੁਤ ਸੋਹਣਾ ਬਈਏ ਲਾਉਣ ਡਿਆ ਝੋਨਾ। ਅੱਧਾ ਬੋਰਾ ਸੁਪਰ ਦਾ ਤੇ ਅੱਧਾ ਯੂਰੀਆ ਦਾ ਪਾਉਣੇ ਤੇ ਉਹਦੇ ਨਾਲ ਕੀ ਹੋਇਆ ਵੀ ਜਿਹੜੀ ਆ ਨਾ ਪਾਣੀ ਬਣ ਡਿਆ ਪਿਆ ਸੀ ਖਾਦ।
ਦੇ ਦੇ ਹੁਣ ਕੋਈ ਚੀਜ਼।
ਹੁਣ ਇਸ ਕਰਕੇ ਅਸੀਂ ਕਿਹਾ ਯੂਰੀਆ ਬਾਅਦ ਚ ਪਾ ਲਾਂਗੇ ਤੇ ਕੱਲਾ ਸੁਪਰ ਦਾ ਅੱਧਾ ਅੱਧਾ ਬੋਰਾ ਪਾਈ ਜਾਣ ਡਏ। ਅੱਜ ਮੰਡ ਦੇ ਵਿੱਚ ਸੇਊ ਭਾਜੀ ਬਣਾਈ, ਬਹੁਤ ਮਜ਼ਾ ਆਇਆ। ਨਾਲ ਗੰਢੇ ਚੀਰੇ ਆ, ਰੋਟੀ ਖਾਣ ਡਏ ਆ। ਬਹੁਤ ਸਵਾਦ ਸਬਜ਼ੀ ਬਣਾਈ ਕਾੜੀ। ਸ਼ਾਮਾਂ ਦਾ ਵੇਲਾ ਤੇ ਸੇਊ ਭਾਜੀ ਬਣ ਕੇ ਤਿਆਰ ਆ।
ਗੱਫਾ ਇੱਕ ਲਿਆ।
ਪਾ ਲਈ ਸਰਬਲੋਹੇ ਦੇ ਬਰਤਨ ਦੇ ਵਿੱਚ, ਨਾਲ ਗੰਢਾ ਟਿੰਡਾ ਛਿੱਲ ਕੇ ਐਨ ਆਨੰਦ ਨਾਲ ਰੋਟੀਆਂ ਛਕਣ ਡਏ ਹੁਣ।
ਮਹਾਰਾਜ ਨੇ ਸੁੱਖ ਦਿੱਤਾ।
ਐ ਸੁੱਖ ਦਿੱਤਾ।
ਸੁੱਖ ਦਿੱਤਾ ਮਹਾਰਾਜ ਨੇ।
ਹਾਂ, ਸੇਊ ਭਾਜੀਆਂ ਖਾ ਕੇ।
ਭਾਜੀ ਨਾਲ ਪ੍ਰਸ਼ਾਦੇ ਛਕਣੇ, ਢਾਬਿਆਂ ਤੇ ਆਮ ਮਿਲਦੀ ਐ।
ਹਾਂ।
ਉਹ ਸਾਡੇ ਕੋਲ ਆਮ ਰਹੀ।
ਤੇ ਬਾਈ ਜੀ ਹੋਣੀ ਪ੍ਰਸੰਨ ਹੋ ਕੇ ਤੇ ਤੁਰ ਪਏ ਆ। ਤੇ ਆਹ ਗਰਮ ਗਰਮ ਪ੍ਰਸ਼ਾਦੇ ਵੇਖ ਲਓ, ਲਹਿੰਦਾ ਲਹਿੰਦਾ ਪ੍ਰਸ਼ਾਦਾ ਆਉਣ ਡਿਆ।
ਸੁੱਖ ਦਿੱਤੇ।
ਇਹ ਸੁੱਖ ਲਵੋ, ਆ ਜਾਓ ਜਿੰਨੇ ਗੱਫਾ ਪਾਣੀ ਛਕਣਾ, ਖੁੱਲ੍ਹਾ ਸੱਦਾ, Sandhu Farm Ahli, ਦਰਿਆਓਂ ਪਾਰ ਸਵਰਗਾਂ ਦੀ ਪੁਰੀ ਦੇ ਵਿੱਚ। ਭਾਈ ਹੋਣੀ ਹੋ ਗਏ ਪ੍ਰਸੰਨ।
ਹਾਂਜੀ ਭਾਜੀ, ਕਿੱਦਾਂ ਦੀ ਬਣੀ ਸਬਜ਼ੀ ਜੀ?
ਵਧੀਆ, ਵਧੀਆ।
ਕਿੱਦਾਂ ਆਪਣਾ ਲਾਂਗੜੀ ਨੰਬਰ 1 ਹਨਾ?
ਲਾਂਗੜੀ ਨੂੰ ਕੋਈ ਲੈ ਨਾ ਜਾਵੇ ਹੋਟਲ ਹਾਟਲ 'ਚ।
ਵੱਟਾਂ ਦਾ ਅੱਜ ਹੋਇਆ ਕੰਮ ਫਾਈਨਲ, ਜਿੰਨੀ ਪੈਲੀ ਬਣੀ ਸੀ ਉਹ ਸਾਰੀ ਲਿੰਬਤੀ ਆ। ਹੁਣ ਇੱਕ ਦਿਹਾੜੀ ਗਾੜੀ ਹਲ ਵੱਜਣਗੇ ਤੇ ਉਹ ਗਲੂਗੀ ਤੇ ਫੇਰ ਲਿੰਬਾਂਗੇ। ਹੁਣ ਕੱਲ੍ਹ ਨੂੰ ਮਿਲਦੇ ਆਂ। ਧੰਨਵਾਦ। ਅੱਜ ਦਾ ਬਲੌਗ ਇੰਨਾ ਹੀ ਬਸ।